ਅਸੀਂ ਸਾਰੇ ਆਪਣੀ ਜ਼ਿੰਦਗੀ ਨੂੰ, ਆਪਣੀ ਕਿਸਮਤ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ, ਜਦ ਕਿ ਸਾਨੂੰ ਮੌਕੇ ਤਾਂ ਮਿਲਦੇ ਆ। ਸਿਰਫ ਫਰਕ ਇਹ ਰਹਿ ਜਾਂਦਾ, ਅਸੀਂ ਉਹਨਾਂ ਨੂੰ ਦੇਖ ਨਹੀਂ ਪਾਉਂਦੇ, ਸਮਝ ਨਹੀਂ ਪਾਉਂਦੇ ਕਿ ਸ਼ਾਇਦ ਇਹਦੇ ਨਾਲ ਹੀ ਸਾਡਾ ਫਿਊਚਰ ਜੁੜਿਆ ਹੋਇਆ ਹੈ। ਕਿ ਇੱਕ ਵਾਰੀ ਇੱਕ ਘੁਮਿਆਰ ਸੀ, ਉਹ ਮਿੱਟੀ ਪੱਟ ਕੇ ਆਪਣੇ ਗਧੇ ਦੇ ਉੱਤੇ ਲੱਦ ਕੇ ਲਿਆਉਂਦਾ ਹੁੰਦਾ ਸੀ। ਇੱਕ ਦਿਨ ਕੀ ਹੋਇਆ, ਉਹਨੇ ਮਿੱਟੀ ਪੁੱਟੀ, ਉਹਦੇ ਵਿੱਚੋਂ ਇੱਕ ਬਹੁਤ ਸੋਹਣਾ ਚਮਕੀਲਾ ਜਿਹਾ ਪੱਥਰ ਨਿਕਲ ਆਇਆ। ਉਹਨੂੰ ਬੜਾ ਸੋਹਣਾ ਲੱਗਿਆ। ਉਹਨੇ ਉਹ ਪੱਥਰ ਆਪਣੇ ਗਧੇ ਦੇ ਗਲੇ ਵਿੱਚ ਰੱਸੀ ਨਾਲ ਬੰਨ੍ਹ ਦਿੱਤਾ, ਕਿਉਂਕਿ ਉਹਨੂੰ ਸੋਹਣਾ ਲੱਗ ਰਿਹਾ ਸੀ। ਉਹ ਜਿਉਂ ਹੀ ਪਿੰਡ ਦੇ ਵਿੱਚੋਂ ਦੀ ਨਿਕਲਣ ਲੱਗਿਆ, ਇੱਕ ਕਰਿਆਨੇ ਦਾ ਮਾਲਕ ਉਹ ਉਸ ਨੂੰ ਦੇਖ ਰਿਹਾ ਸੀ। ਉਹਨੂੰ ਸੇਠ ਜੀ ਸੇਠ ਜੀ ਕਹਿੰਦੇ ਸੀ। ਉਹ ਉਹਨੇ ਉਸ ਨੂੰ ਦੇਖਿਆ ਤੇ ਕਹਿਣ ਲੱਗਾ ਕਿ ਇਹ ਤਾਂ ਪੱਥਰ ਬੜਾ ਸੋਹਣਾ, ਇਹ ਪੱਥਰ ਮੈਨੂੰ ਦੇ ਦੇ। ਘੁਮਿਆਰ ਕਹਿੰਦਾ, ਇੱਦਾਂ ਕਿਵੇਂ ਦੇ ਦੇਵਾਂ, ਮੈਨੂੰ ਸੋਹਣਾ ਲੱਗਿਆ, ਬੇਸ਼ਕੀਮਤੀ ਲੱਗਦਾ, ਚਮਕੀਲਾ ਦੇਖੋ ਕਿੰਨਾ। ਉਹ ਕਹਿੰਦਾ, ਚੱਲ ਦੱਸ ਕਿੰਨੇ 'ਚ ਦੇਂਗਾ? ਕਿਉਂਕਿ ਉਹ ਘੁਮਿਆਰ ਸੀ, ਉਹਨੂੰ ਇੰਨਾ ਨਹੀਂ ਸੀ ਪਤਾ। ਉਹ ਕਹਿੰਦਾ, ਇੱਦਾਂ ਵਾ, ਇਸ ਟਾਈਮ ਤੇ ਮੇਰੀ ਜ਼ਰੂਰਤ ਗੁੜ ਵਾ, ਮੈਨੂੰ ਗੁੜ ਚਾਹੀਦਾ, ਤੂੰ ਇਹ ਪੱਥਰ ਲੈ ਲਾ, ਉਹਦੇ ਬਦਲੇ ਮੈਨੂੰ ਗੁੜ ਦੇ ਦੇ। ਸੇਠ ਨੇ ਪੰਜਾਹ ਰੁਪਏ ਦਾ ਗੁੜ ਉਸ ਘੁਮਿਆਰ ਨੂੰ ਦੇ ਦਿੱਤਾ ਤੇ ਉਹਦੇ ਕੋਲੋਂ ਉਹ ਬੇਸ਼ਕੀਮਤੀ ਬਹੁਤ ਸੋਹਣਾ ਚਮਕੀਲਾ ਪੱਥਰ ਉਹ ਤੋਂ ਲੈ ਲਿਆ। ਬੇਸ਼ਕੀਮਤੀ ਸੀ, ਪਰ ਨਾ ਤਾਂ ਘੁਮਿਆਰ ਨੂੰ ਪਤਾ ਸੀ ਨਾ ਸੇਠ ਨੂੰ। ਉਹਨਾਂ ਨੂੰ ਤਾਂ ਉਹ ਚਮਕੀਲਾ ਪੱਥਰ ਹੀ ਦਿਖ ਰਿਹਾ ਸੀ। ਸੇਠ ਨੇ ਕੀ ਕੀਤਾ ਕਿ ਉਹ ਚਮਕੀਲਾ ਪੱਥਰ ਆਪਣੀ ਤੱਕੜੀ ਨਾਲ ਬੰਨ੍ਹ ਲਿਆ। ਲੰਘਦੇ ਕਰਦੇ ਉਹ ਤੇ ਨਿਗਾਹ ਪਿਆ ਕਰੇ ਤੇ ਬੜਾ ਖੁਸ਼ ਹੋਇਆ ਕਰੇ। ਕੁਦਰਤੀ ਦੋ ਤਿੰਨ ਦਿਨ ਬਾਅਦ ਇੱਕ ਜੌਹਰੀ ਉਸ ਪਿੰਡ ਵਿੱਚੋਂ ਨਿਕਲਿਆ। ਉਹਦੀ ਨਜ਼ਰ ਉਸ ਤੱਕੜੀ ਤੇ ਪਈ ਤੇ ਉਹ ਸਮਝ ਗਿਆ ਕਿ ਇਹ ਤਾਂ ਕੀਮਤੀ ਹੀਰਾ ਸੇਠ ਨੇ ਆਪਣੀ ਤੱਕੜੀ ਨਾਲ ਲਟਕਾਇਆ ਹੋਇਆ ਹੈ। ਉਹਨੇ ਸੇਠ ਨੂੰ ਕਿਹਾ ਕਿ ਭਾਈ ਸਾਹਿਬ, ਆਹ ਵਾਲਾ ਜਿਹੜਾ ਪੱਥਰ ਹੈ ਇਹ ਕਿੰਨੇ ਦਾ? ਉਹ ਕਹਿੰਦਾ, ਮੈਂ ਤਾਂ ਨਹੀਂ ਵੇਚਣਾ। ਉਹ ਕਹਿੰਦਾ, ਦੇਖ ਲਓ, ਰੇਟ ਸਹੀ ਦੇ ਦੂੰਗਾ, ਸੋਹਣਾ ਲੱਗ ਰਿਹਾ ਤਾਂ ਪੁੱਛਿਆ। ਸੇਠ ਨੇ ਸੋਚਿਆ, ਹੈ ਤਾਂ ਪੱਥਰ ਹੀ ਆ, ਮੈਂ ਕਰਨਾ ਕੀ ਆ। ਉਹਨੇ ਸੋਚਿਆ, ਪੰਜਾਹ ਦਾ ਉਹਦੇ ਕੋਲੋਂ ਮੈਂ ਲਿਆ ਸੀ, ਦੁੱਗਣੇ 'ਚ ਵੇਚ ਦਿੰਨਾ। ਸੇਠ ਨੇ ਕਿਹਾ, ਇਹ ਸੌ ਰੁਪਏ ਦਾ ਦਊਂਗਾ। ਅੱਗੋਂ ਜੌਹਰੀ ਵੀ ਬੜਾ ਚਲਾਕ ਸੀ। ਉਹਨੇ ਸੋਚਿਆ, ਜੇਕਰ ਮੈਂ ਹਾਂ ਕਰ ਦਿੱਤੀ ਕਿਤੇ ਇਹਨੂੰ ਪਤਾ ਹੀ ਨਾ ਲੱਗ ਜੇ ਕਿ ਇਹ ਕੋਈ ਮਾਮੂਲੀ ਪੱਥਰ ਨਹੀਂ, ਹੀਰਾ ਵਾ। ਉਹ ਨਾ ਨੁੱਕਰ ਜਿਹੀ ਕਰਨ ਲੱਗਾ, ਕਹਿੰਦਾ ਸੌ ਤਾਂ ਬਹੁਤ ਜ਼ਿਆਦਾ, ਇਹਦੇ ਮੈਂ ਅੱਸੀ ਰੁਪਏ ਦਊਂਗਾ। ਹੁਣ ਸੇਠ ਵੀ ਅੜ ਗਿਆ, ਕਹਿੰਦਾ ਲੈ ਪੰਜਾਹ 'ਚ ਮੈਂ ਖਰੀਦਿਆ ਸੀ ਤੇ ਅੱਸੀ 'ਚ ਵੇਚ ਦੇਵਾਂ, ਇੰਨਾ ਘਾਟਾ ਥੋੜ੍ਹੀ ਖਾਣਾ ਮੈਂ, ਘੱਟੋ ਘੱਟ ਦੁੱਗਣੇ 'ਚ ਤਾਂ ਵੇਚੂੰਗਾ ਨਾ। ਕਹਿੰਦਾ ਸੌ ਤੋਂ ਮੈਂ ਇੱਕ ਪੈਸਾ ਵੀ ਘੱਟ ਨਹੀਂ ਲੈਣਾ।
ਜੌਹਰੀ ਨੇ ਸੋਚਿਆ, ਇਹ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਕਹਿੰਦਾ, ਕੋਈ ਗੱਲ ਨਹੀਂ। ਉਹਨੇ ਕਿਹਾ, ਠੀਕ ਆ, ਮੈਨੂੰ ਸੋਚ ਵਿਚਾਰ ਲਈ ਇੱਕ ਦਿਨ ਦੇ ਦੇ, ਜੇ ਠੀਕ ਲੱਗਿਆ ਤੇ ਕੱਲ੍ਹ ਆਊਂਗਾ ਤੇ ਲੈ ਜਾਊਂਗਾ। ਹੁਣ ਸੇਠ ਨੂੰ ਵੀ ਲੱਗਿਆ ਆਊਗਾ ਆਊਗਾ, ਨਹੀਂ ਤਾਂ ਨਾ ਸਹੀ। ਉਹ ਚਲਾ ਗਿਆ। ਪਰ ਕੁਦਰਤੀ ਹੀ ਉਸੇ ਸ਼ਾਮ ਇੱਕ ਹੋਰ ਜੌਹਰੀ ਉਸ ਪਿੰਡ ਵਿੱਚੋਂ ਨਿਕਲ ਰਿਹਾ ਸੀ ਆਪਣੀ ਕਾਰ 'ਚ। ਅਚਾਨਕ ਉਹਦੀ ਕਾਰ ਖਰਾਬ ਹੋ ਗਈ। ਉਹ ਕਾਰ 'ਚੋਂ ਨਿਕਲ ਕੇ ਬਾਹਰ ਬੈਠ ਗਿਆ ਤੇ ਡਰਾਈਵਰ ਨੂੰ ਕਹਿਣ ਲੱਗਾ ਕਿ ਜਲਦੀ ਜਲਦੀ ਕਾਰ ਠੀਕ ਕਰ। ਉਹਨੂੰ ਖਾਣ ਨੂੰ ਵੀ ਖੋਹ ਪੈਣ ਲੱਗੀ। ਉਹਨੇ ਸੋਚਿਆ, ਆ ਸਾਹਮਣੇ ਕਰਿਆਨੇ ਦੀ ਦੁਕਾਨ ਹੈ, ਇੱਥੋਂ ਕੁਝ ਖਾਣ ਪੀਣ ਨੂੰ ਮੈਂ ਫੜ ਲੈਨਾ। ਉਹ ਕਰਿਆਨੇ ਵਾਲੇ ਕੋਲ ਗਿਆ, ਸੇਠ ਕੋਲ ਗਿਆ ਤੇ ਉਹਦੀ ਨਜ਼ਰ ਵੀ ਹੀਰੇ ਤੇ ਪਈ। ਉਹ ਹੀਰਾ ਦੇਖ ਕੇ ਹੈਰਾਨ ਹੋ ਗਿਆ। ਉਹਨੇ ਸੇਠ ਨੂੰ ਕਿਹਾ ਕਿ ਮੈਨੂੰ ਆਹ ਚਮਕੀਲਾ ਪੱਥਰ ਚਾਹੀਦਾ ਹੈ। ਤੇ ਸੇਠ ਉਹ ਤਾਂ ਪਹਿਲਾਂ ਹੀ ਸੋਚੀ ਬੈਠਾ ਸੀ। ਉਹ ਕਹਿਣ ਲੱਗਾ, ਬੇਸ਼ੱਕ ਲੈ ਲਓ, ਪਰ ਮੈਂ ਸੌ ਰੁਪਏ ਤੋਂ ਇੱਕ ਪੈਸਾ ਵੀ ਘੱਟ ਨਹੀਂ ਲੈਣਾ। ਜੌਹਰੀ ਸੀ। ਉਹਨੇ ਕੀ ਕੀਤਾ, ਫਟਾਫਟ ਸੌ ਰੁਪਇਆ ਫੜਾਏ ਤੇ ਉੱਥੋਂ ਨਿਕਲਣ ਦੀ ਕੀਤੀ, ਕਿਉਂਕਿ ਉਸ ਨੂੰ ਕਿਤੇ ਨਾ ਕਿਤੇ ਇਹ ਸੀ ਕਿ ਅਗਰ ਇਹਨੂੰ ਪਤਾ ਲੱਗ ਗਿਆ ਕਿ ਇਹਦੀ ਅਸਲੀ ਕੀਮਤ ਕੀ ਆ, ਕਿਤੇ ਇਹ ਇਹ ਚਮਕੀਲਾ ਪੱਥਰ ਦੇਣ ਤੋਂ ਮੁੱਕਰ ਹੀ ਨਾ ਜਾਵੇ। ਉਹ ਪੱਥਰ ਲੈ ਕੇ ਚਲਾ ਗਿਆ। ਅਗਲੇ ਦਿਨ ਉਹ ਪਹਿਲੇ ਵਾਲਾ ਜੌਹਰੀ ਆਇਆ, ਜਿਹੜਾ ਕਿ ਵਾਅਦਾ ਕਰਕੇ ਗਿਆ ਸੀ ਕਿ ਮੈਂ ਸੋਚ ਕੇ ਦੱਸੂੰਗਾ। ਉਹ ਆਣਸਾਰ ਸੇਠ ਨੂੰ ਕਹਿੰਦਾ ਕਿ ਉਹ ਚਮਕੀਲਾ ਪੱਥਰ ਕਿੱਥੇ ਗਿਆ? ਉਹ ਕਹਿੰਦਾ, ਉਹ ਤਾਂ ਮੈਂ ਵੇਚਤਾ। ਸ਼ਾਮ ਨੂੰ ਇੱਕ ਹੋਰ ਬੰਦਾ ਆਇਆ ਸੀ, ਸੌ ਰੁਪਏ 'ਚ ਲੈ ਗਿਆ। ਹੁਣ ਪਹਿਲੇ ਜੌਹਰੀ ਦਾ ਗੁੱਸਾ ਕੰਟਰੋਲ ਨਹੀਂ ਸੀ ਹੋ ਰਿਹਾ। ਉਹਨੇ ਗੁੱਸੇ 'ਚ ਕਿਹਾ, ਕਹਿੰਦਾ, ਤੇਰਾ ਦਿਮਾਗ ਸੈੱਟ ਆ? ਉਹ ਕੋਈ ਮਾੜਾ ਮੋਟਾ ਪੱਥਰ ਨਹੀਂ ਸੀ, ਕੋਈ ਆਮ ਚਮਕੀਲਾ ਪੱਥਰ ਨਹੀਂ ਸੀ, ਉਹ ਹੀਰਾ ਸੀ ਹੀਰਾ, ਤੂੰ ਸੌ ਰੁਪਏ 'ਚ ਵੇਚ ਦਿੱਤਾ। ਅੱਗੋਂ ਉਹ ਸੇਠ ਮੁਸਕਰਾਇਆ ਤੇ ਹੱਸ ਕੇ ਕਹਿਣ ਲੱਗਾ, ਮੈਂ ਤਾਂ ਚੱਲ ਕਰਿਆਨੇ ਵਾਲਾ ਵਾਂ, ਮੈਨੂੰ ਇਹਨਾਂ ਚੀਜ਼ਾਂ ਦਾ ਕੀ ਇਲਮ। ਤੂੰ ਤਾਂ ਪਾਰਖੀ ਸੀ, ਤੈਨੂੰ ਤਾਂ ਇਸ ਚੀਜ਼ ਦੀ ਪਰਖ ਸੀ ਨਾ ਕਿ ਉਹ ਕੋਈ ਆਮ ਚਮਕੀਲਾ ਪੱਥਰ ਨਹੀਂ ਸੀ, ਹੀਰਾ ਸੀ। ਤੇ ਤੂੰ ਕੀ ਕੀਤਾ? ਇੱਕ ਵੀਹ ਰੁਪਏ ਪਿੱਛੇ ਤੂੰ ਉਹ ਬੇਸ਼ਕੀਮਤੀ ਪੱਥਰ ਹੱਥੋਂ ਗਵਾ ਲਿਆ। ਅਸੀਂ ਵੀ ਤਾਂ ਇੱਦਾਂ ਹੀ ਕਰਦੇ ਹਾਂ ਨਾ, ਕਈ ਵਾਰ ਜ਼ਿੰਦਗੀ ਬਹੁਤ ਵੱਡਾ ਮੌਕਾ ਲੈ ਕੇ ਆਉਂਦੀ ਹੈ ਸਾਡੇ ਲਈ, ਪਰ ਅਸੀਂ ਕੁਝ ਅੜਚਨਾਂ, ਕੁਝ ਰੁਕਾਵਟਾਂ ਨੂੰ ਦੇਖਦੇ ਹੋਏ ਉਸ ਆਏ ਹੋਏ ਮੌਕੇ ਨੂੰ ਹੱਥੋਂ ਗਵਾ ਦਿੰਦੇ ਹਾਂ ਤੇ ਸੋਚਦੇ ਹਾਂ, ਚੱਲ ਕੋਈ ਨਾ, ਫੇਰ ਆਜੂ ਮੌਕਾ, ਫੇਰ ਸਹੀ। ਪਰ ਜ਼ਿੰਦਗੀ ਬਾਰ-ਬਾਰ ਮੌਕੇ ਨਹੀਂ ਦੇਗੀ। ਇਸ ਕਰਕੇ ਜੋ ਵੀ ਹੈ, ਜੇਕਰ ਸਾਡੇ ਫਿਊਚਰ ਲਈ ਵਧੀਆ ਵਾ ਤੇ ਉਸ ਮੌਕੇ ਨੂੰ ਹੱਥੋਂ ਗਵਾਉਣਾ ਨਹੀਂ ਚਾਹੀਦਾ।